ਇੱਕ ਕਿਸਮ ਦਾ ਜੱਦੀ ਇਲਾਕਾ ਹੀ ਹੈਗਾ ਆ। ਮੋਤੀ ਨਗਰ ਵਾਲੇ ਵੀ ਉਨਾ ਹੀ ਪਿਆਰ ਕਰਦੇ ਆ ਜੀ, ਜਿੰਨਾ ਤੁਹਾਨੂੰ ਟਿੱਬਾ ਰੋਡ ਵਾਲੇ ਕਰਦੇ ਆ। ਮੋਤੀ ਨਗਰ ਵਾਲਿਆਂ ਦਾ ਪਾਸਾ ਕੋਈ ਘੱਟ ਨਹੀਂ, ਤੁਸੀਂ ਕੰਮ ਵੀ ਬਹੁਤ।
ਤੇ ਸਾਨੂੰ ਇਹ ਕਹਿਣਾ ਵੀ ਮੇਰਾ ਆਪਣੇ ਸਰੀਰ ਦੀ ਚਰਬੀ ਦਾ ਵੀ ਦੀਵਾ ਬਾਲਦੇ ਆ ਤੁਹਾਡੇ ਲਈ, ਤੇ ਤਾਂ ਵੀ ਉਹ ਘੱਟ ਹੋਊਗਾ। ਇਹ ਸ਼ਬਦ ਕੋਈ ਭਰਾ ਜਾਂ ਕੋਈ ਆਪਣਾ ਹੀ ਬੋਲ ਸਕਦਾ ਆਪਣੇ ਲੋਕਾਂ।
ਧਿਆਨ ਵਿੱਚ ਰੱਖ ਕੇ ਆਪਣੇ ਮਤ ਦਾ ਦਾਨ ਕਰਿਓ। ਬਾਕੀ ਸਾਡੇ ਐਮਐਲਏ ਤੁਹਾਨੂੰ ਦੱਸਣਗੇ ਉਹਨਾਂ ਨੇ ਛੱਬੀ ਮਹੀਨਿਆਂ 'ਚ ਇੱਥੇ ਕੀ ਕੀ ਕੰਮ ਕੀਤੇ। ਇੰਨਾ ਹੀ ਕਹਿੰਦੇ। Thank you.
Hello.
ਹਾਂਜੀ, ਦੇਖਿਓ ਜਰਾ ਜੀ, ਸਾਰੇ ਸਾਹਮਣੇ ਦੇਖਿਓ ਇੱਕ ਵਾਰੀ। ਆ ਦੇਖਿਓ ਜੀ।
ਕਿ ਉਹ ਵੀ ਐਮਐਲਏ ਸਾਹਿਬ ਦਾ ਆ ਕੇ ਸਨਮਾਨ ਕਰਨਗੇ।
ਆਮ ਆਦਮੀ ਪਾਰਟੀ ਨੂੰ ਮਿਲੀਆਂ ਔਰ ਤੁਹਾਡੇ ਪਿਆਰ ਯਤਨਾਂ ਸਦਕਾ ਅੱਜ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਹਲਕਾ ਪੂਰ ਪਹਿਲਾਂ ਚਾਹੁੰਦੇ ਹੋਈਏ ਔਰ ਅੱਜ ਸਾਡੇ ਐਮਐਲਏ ਸਾਹਿਬ ਨੇ ਕਰਵਾ ਕੇ ਨਾ ਦਿੱਤਾ ਹੋਵੇ, ਚਾਹੇ ਉਹ ਹਲਕਾ ਪੂਰਬੀ ਦੇ ਵਿੱਚ। ਮੈਂ ਕਹਾਂਗੀ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਆਪਣੇ।
ਠੀਕ ਹੈ ਜੀ। ਇੱਥੇ ਵੇਟ ਕਰਨਾ, ਵੇਟ ਕਰਨਾ ਇੱਦਾਂ ਹੀ। ਠੀਕ ਹੈ ਜੀ।
ਹਾਂਜੀ, ਕਿੱਦਾਂ ਹੀਰਾ ਨਗਰ ਵਾਲਿਓ, ਮੋਤੀ ਨਗਰ ਵਾਲਿਓ? ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਹਲਕੇ ਦੇ ਹਰਮਨ ਪਿਆਰੇ ਨੇਤਾ ਐਮਐਲਏ ਸਾਹਿਬ ਆਪਣੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਉਹਨਾਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਕਰਦਾ ਹਾਂ ਤੇ ਆਪਣੀ ਪੂਰੀ ਆਮ ਆਦਮੀ ਪਾਰਟੀ ਵੱਲੋਂ, ਪੂਰੇ ਵਰਕਰ ਵੱਲੋਂ ਅਤੇ ਪੂਰੀ ਆਪਣੇ ਬਲਾਕ ਪ੍ਰੈਜ਼ੀਡੈਂਟ ਮਨਜੀਤ ਸਿੰਘ ਚੌਹਾਨ ਜੀ, ਬਲਦੇਵ ਸਿੰਘ ਜੀ ਠੇਕੇਦਾਰ, ਮੇਰੇ ਵੱਡੇ ਵੀਰ ਬਲਵਿੰਦਰ ਸਿੰਘ ਜੀ ਸੈਕਟਰ ਉਨਤਾਲੀ ਤੋਂ, ਜਨੇਜਾ ਜੀ ਅਤੇ ਬੂਟਾ ਸਿੰਘ ਜੀ ਹੀਰਾਨਗਰ ਤੋਂ ਅਤੇ ਹੀਰਾਨਗਰ ਦੇ ਪ੍ਰਧਾਨ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ, ਵੱਡੇ ਅੰਕਲ ਮੇਰੇ ਸਰਦਾਰ ਜੀ, ਉਹ ਵੀ ਇੱਥੇ ਪਹੁੰਚੇ ਨੇ ਅਤੇ ਹੀਰਾਨਗਰ ਤੋਂ ਪ੍ਰਧਾਨ ਜੀ ਨੇ ਆਂਟੀ ਜੀ ਉਹ ਵੀ ਅਤੇ ਮਨਮੋਹਨ ਸਿੰਘ ਕੱਦ ਜੀ, ਸਾਰੇ ਮਹਿਤਾ ਸਾਹਿਬ, ਵੱਡੇ ਵੱਡੇ ਮੇਰੇ ਤੋਂ ਬਜ਼ੁਰਗ, ਸਾਰੇ ਮਾਵਾਂ, ਭੈਣਾਂ, ਭਰਾਵਾਂ ਇੱਥੇ ਬੈਠੇ, ਉਹਨਾਂ ਦਾ ਮੈਂ ਤਹਿ ਦਿਲ ਤੋਂ ਸਵਾਗਤ ਕਰਦਾ ਤੇ ਉਹਨਾਂ ਦਾ ਬਹੁਤ ਬਹੁਤ thank you ਕਰਦਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਆਪਾਂ ਨੂੰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਇੱਕ ਇੱਦਾਂ ਦੇ ਐਮਐਲਏ ਬਣੇ ਨੇ ਜੋ ਇੰਨੇ ਅੱਛੇ ਲੀਡਰ ਨੇ ਕਿ ਇਹ ਇੱਕ ਮਤਲਬ ਵੱਡੇ ਭਰਾਵਾਂ ਵਾਂਗ, ਜਿਵੇਂ ਇਹਨਾਂ ਨੂੰ ਜਿਹੜਾ ਵੀ ਆਪਾਂ ਕੋਈ ਕੰਮ ਕਹਿੰਦੇ ਆ, ਚਾਹੇ ਸਵੇਰ ਨੂੰ ਕਹੋ, ਚਾਹੇ ਸ਼ਾਮ ਨੂੰ ਕਹੋ, ਪੰਜ ਜਾਂ ਦਸ ਮਿੰਟ ਦੇ ਵਿੱਚ ਇਹ ਕੰਮ ਦੀ ਪੂਰੀ ਆਪਾਂ ਨੂੰ ਕਹਿ ਦਿੰਦੇ ਵੀ ਅੱਜ ਨਹੀਂ ਹੋਊਗਾ ਤੇ ਕੱਲ੍ਹ ਹੋਊਗਾ, ਕਰਕੇ ਦਿਖਾਉਂਦੇ ਆ ਕੰਮ। ਹੁਣ ਮੈਂ ਤੁਹਾਨੂੰ ਦੱਸਾਂਗਾ, ਜਿਵੇਂ ਆਪਾਂ ਨੂੰ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਸੀਗੀ ਆਪਣੇ ਜਿਹੜਾ ਐਵਰੇਜ ਸਕੂਲ ਹੈਗਾ, ਉਹਦੇ ਸਾਹਮਣੇ ਸੀਵਰ ਦਾ ਢੱਕਣ, ਜਦੋਂ ਥੋੜ੍ਹੀ ਜਿਹੀ ਬਾਰਿਸ਼ਾਂ ਸੀ ਢੱਕਣ ਉੱਠ ਜਾਂਦਾ ਸੀਗਾ। ਇਹ ਕੰਮ ਪਿਛਲੀਆਂ ਦਸ ਸਰਕਾਰਾਂ 'ਚ ਕੋਈ ਐਮਐਲਏ ਨਹੀਂ ਕਰ ਸਕਿਆ, ਕਿਸੇ ਵੀ ਕਿਸੇ ਵੀ ਸਰਕਾਰ ਕੋਲ ਕੰਮ ਨਹੀਂ ਹੋਇਆ। ਅਸੀਂ ਉਹਨਾਂ ਨੂੰ ਵੀ ਕਹਿੰਦੇ ਨੇ ਵੀ ਭਾਈ, ਇੱਥੇ ਮੋਤੀ ਨਗਰ ਨੂੰ ਬੜੀ ਦਿੱਕਤ ਆ, ਤੇ ਕੋਈ ਟਰਾਂਸਫਾਰਮਰ ਨਹੀਂ ਚੇਂਜ ਹੁੰਦਾ ਸੀਗਾ। ਇੱਥੇ ਭਾਈ ਨੂੰ ਅਸੀਂ ਇੱਕ ਟਰਾਂਸਫਾਰਮਰ ਕਿਹਾ, ਭਾਈ ਨੂੰ ਤਿੰਨ ਲਵਾ ਦੇ ਟਰਾਂਸਫਾਰਮਰ ਉਹਨਾਂ ਨੇ ਸੈਕਟਰ ਉਨਤਾਲੀ ਦੇ ਵਿੱਚ। ਹੁਣ ਮੈਂ ਹੀਰਾ ਨਗਰ ਦੀ ਜੋ ਮੈਨੂੰ ਸਮੱਸਿਆ ਥੋੜ੍ਹੀ ਜਿਹੀ ਆਉਂਦੀਆਂ ਪਈਆਂ ਵਾ ਵੀ ਆਹ ਚੀਜ਼ ਦਾ ਸਾਡਾ ਹੱਲ ਆ, ਉਹ ਵੀ ਮੈਂ ਆਪਣੇ ਪੂਰੇ ਹੀਰਾ ਨਗਰ ਸਾਥੀਆਂ ਨਾਲ ਪੂਰਾ ਵਾਅਦਾ ਕਰਦਾ ਵੀ ਆਹ ਇਲੈਕਸ਼ਨ ਤੋਂ ਬਾਅਦ ਮੈਂ ਪਹਿਲੇ ਮਹੀਨੇ ਦੇ ਵਿੱਚ ਤੁਹਾਡੇ ਜਿਹੜੀ ਸੀਵਰੇਜ ਦੀ ਪ੍ਰੋਬਲਮ ਆ ਜਾਂ ਕੋਈ ਵੀ ਢੱਕਣ ਕੋਈ ਨਵਾਂ ਲੱਗਣ ਵਾਲਾ ਵਾ ਜਾਂ ਕਿਤੇ ਕੋਈ ਪਾਈਪ ਲੀਕ ਕਰਦਾ, ਮੈਂ ਸਾਰਾ ਪਹਿਲੇ ਮਹੀਨੇ ਦੇ ਵਿੱਚ ਚੇਂਜ ਕਰਵਾ ਦਾਂਗਾ। ਹੁਣ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, thank you ਇੱਥੇ ਪਹੁੰਚਣ ਤੇ। ਮੈਂ ਤੁਹਾਡਾ ਰਿਣੀ ਰਵਾਂਗਾ। ਜਿਹੜਾ ਮੇਰਾ ਇੱਕ ਕੱਲ੍ਹ ਮੀਟਿੰਗ ਸੀਗੀ, ਕੱਲ੍ਹ ਗਰੇਵਾਲ ਸਾਹਿਬ ਨੇ ਕਿਹਾ ਵੀ ਤੁਸੀਂ ਅੱਜ ਸ਼ਾਮ ਦੀ ਮੀਟਿੰਗ ਰੱਖ ਲਓ। ਅੱਜ ਹੀ ਸਵੇਰੇ ਸਾਰਾ ਡਿਸਕਸ ਹੋਇਆ ਤੇ ਇੱਕ ਛੋਟੇ ਜਿਹੇ ਮੈਸੇਜ 'ਤੇ ਤੁਸੀਂ ਇੰਨੇ ਭਰਾ ਮੇਰੇ ਇਕੱਠੇ ਹੋ ਗਏ ਹੋ। ਮੈਂ ਤੁਹਾਡੇ ਚਰਨਾਂ ਦੇ ਵਿੱਚ ਆਪਣੀ ਤੁਹਾਡੀ ਆਪਣੀ ਹਾਜ਼ਰੀ ਲਾਣਾ ਤੇ ਤੁਹਾਡਾ ਬਹੁਤ ਬਹੁਤ welcome ਕਰਦਾ। Thank you. ਹੁਣ ਬਲਾਕ ਪ੍ਰੈਜ਼ੀਡੈਂਟ ਮਨਜੀਤ ਸਿੰਘ ਚੌਹਾਨ ਜੀ।
ਵੋਟ ਪਾਉਣ ਤੋਂ ਪਹਿਲਾਂ ਸਮਝਣਾ ਪੈਣਾ ਹੈ ਕਿ ਸੱਤਰ ਸਾਲ ਅਸੀਂ ਕੀ ਕੀਤਾ। ਅਸੀਂ ਸੜਕਾਂ, ਸੀਵਰੇਜ, ਨਾਲੀਆਂ ਤੋਂ ਹੀ ਨਹੀਂ ਉੱਠੇ। ਜਿੱਦਾਂ ਰਜੇ ਮਹਿੰਗੀ ਸਰਕਾਰ, ਉਹ ਸਰਕਾਰ ਜਿਹੜੀ ਸਿਲੰਡਰ ਚਾਰ ਸੌ ਰੁਪਏ ਸੀ, ਅੱਜ ਹਜ਼ਾਰ ਰੁਪਏ ਸਿਲੰਡਰ।
ਅਸੀਂ ਵੋਟਰ ਹੋ ਤੁਸੀਂ, ਮੇਰੇ ਛੋਟੇ ਛੋਟੇ ਭਰਾ ਹੋ ਤੁਸੀਂ, ਮੇਰੇ ਬਜ਼ੁਰਗ ਹੋ ਤੁਸੀਂ, ਸਾਰੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਰੇ ਕੀਮਤੀ ਸਮਾਂ ਕੱਢ ਕੇ ਇੱਥੇ ਬੈਠੇ ਹੋ ਆਮ ਆਦਮੀ ਪਾਰਟੀ ਸਪੋਰਟ ਕਰਨ ਵਾਸਤੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਸਾਰੇ ਹੀ ਸੂਝਵਾਨ ਬੈਠੇ ਹੋ ਤੁਸੀਂ, ਕੋਈ ਨਾ ਸਮਝ ਨਹੀਂ ਬੈਠਾ ਜਿਹਨੂੰ ਸਮਝਾਉਣ ਦੀ ਲੋੜ ਹੋਵੇ। ਔਰ ਸਾਰੇ ਸੂਝਵਾਨ ਹੋ, ਸਾਰੇ ਸਮਝਦਾਰ ਹੋ, ਸਭ ਨੂੰ ਪਤਾ ਕੀ ਚੱਲ ਰਿਹਾ, ਕੀ ਹੋ ਰਿਹਾ, ਕੀ ਕਰਨਾ ਹੈ। ਔਰ ਮੈਂ ਤਾਂ ਇੱਕੋ ਬੇਨਤੀ ਕਰਨੀ ਆ, ਤੁਹਾਡੀ ਆਪ ਦਾ ਬਣਾਈ ਹੋਈ ਸਰਕਾਰ, ਦੋ ਸਾਲ ਪਹਿਲਾਂ ਜਿਸ ਉਮੀਦ ਨਾਲ ਤੁਸੀਂ ਸਰਕਾਰ ਬਣਾਈ ਸੀ, ਜਿਸ ਉਮੀਦ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ ਸੀਗਾ ਔਰ ਜਿਸ ਇਤਿਹਾਸਕ ਸਰਕਾਰ ਬਾਨਵੇਂ ਸੀਟਾਂ ਦੇ ਕੇ ਬਣਾਈ ਸੀ, ਅੱਜ ਉਸੇ ਤਰ੍ਹਾਂ ਇਤਿਹਾਸਕ ਕੰਮ ਮੁੱਖ ਮੰਤਰੀ ਮਾਨ ਸਾਹਿਬ ਕਰ ਰਹੇ ਨੇ। ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ। ਔਰ ਅੱਜ ਤੱਕ ਜਿੰਨੇ ਮੁੱਖ ਮੰਤਰੀ ਆਏ ਨੇ, ਔਰ ਦੋ ਸਾਲ ਸਾਲ ਦੀ ਪੈਂਦਾ ਸੀ, ਰੌਲਾ ਪੈਣ ਲੱਗ ਜਾਂਦਾ ਸੀਗਾ, ਮੁੱਖ ਮੰਤਰੀ ਨੇ ਰੇਤੇ ਦੇ ਖੱਡਾਂ ਤੇ ਕਬਜ਼ਾ ਕਰ ਲਿਆ, ਪੰਚਾਇਤੀ ਜ਼ਮੀਨਾਂ ਆਪਣੇ ਨਾਂ ਤੇ ਕਰਾ ਲਈਆਂ, ਬੱਸਾਂ ਤੇ ਹਿੱਸਾ। ਕਾਂਗਰਸ ਭਾਜਪਾ ਨੇ ਚੁਹੱਤਰ ਸਾਲ 'ਚ ਕੁਝ ਨਹੀਂ ਕਰ ਸਕੇ ਤੇ ਹੁਣ ਤਾਂ ਤਿੰਨ ਸਾਲ ਉਹਨਾਂ ਦੀ ਸਰਕਾਰ ਵੀ ਹੈ ਨਹੀਂ, ਹੁਣ ਕੀ ਕਰਨਗੇ? ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਹੈ। ਅਕਾਲੀ ਭਾਜਪਾ ਕਾਂਗਰਸ ਸਰਕਾਰ, ਕਾਂਗਰਸ ਵਾਲੇ ਤਿੰਨ ਸਾਲ 'ਚ ਪੰਜ ਪੈਸੇ ਦਾ ਡੱਕ ਮੁੜ ਕੇ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕੋਈ ਮਗੇ ਸੀਮਿੰਟ ਦਾ ਇੱਕ ਢੱਕਣ ਨਹੀਂ ਲਵਾ ਸਕਦੇ। ਲਵਾ ਸਕਣਗੇ?
ਨਹੀਂ ਲਵਾ ਸਕਣਗੇ ਤੇ ਫਿਰ ਵੋਟ ਉਹਨਾਂ ਨੂੰ ਮੇਰੇ ਵੱਲੋਂ ਬੇਨਤੀ ਕਰੇ ਬਾਬੂ ਭਾਈ, ਵੋਟ ਖੂਹ ਚ ਨਾ ਸਿੱਟਣਾ। ਦੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ, ਅਸ਼ੋਕ ਪਰਾਸ਼ਰ ਪੱਪੀ, ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ। ਬਹੁਤ ਬਹੁਤ ਧੰਨਵਾਦ ਜੀ, ਮੈਂ ਮਾਫੀ ਚਾਹੁੰਦਾ।
ਦਲਜੀਤ ਸਿੰਘ ਭੋਲਾ।
ਕੱਲ ਨੂੰ ਮੈਂ ਤੁਹਾਡਾ ਧੰਨਵਾਦ ਕਰਦਾ। ਪਹਿਲਾਂ ਤੁਸੀਂ ਜਦੋਂ ਮਾਨ ਸਾਹਿਬ ਆਏ ਨੇ, ਮੁੱਖ ਮੰਤਰੀ ਸਾਹਿਬ, ਉਦੋਂ ਰੋਡ ਸ਼ੋਅ ਸੀਗਾ। ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਰਿਪੋਰਟ ਆਈ ਹੈ ਸੀਆਈਡੀ ਦੀ, ਪੂਰੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਐਡਾ ਰੋਡ ਸ਼ੋਅ ਨਹੀਂ।
ਸਰ, ਕੀ ਪ੍ਰੋਗਰਾਮ ਸਰ ਜੀ?
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਅੱਜ ਦਾ ਪ੍ਰੋਗਰਾਮ ਸ਼ਰਮਾ ਬ੍ਰਦਰਸ ਵੱਲੋਂ ਮੋਤੀ ਨਗਰ ਦੇ ਵਿੱਚ amson ਰਿਸੋਰਟਸ ਦੇ ਵਿੱਚ ਰੱਖਿਆ ਗਿਆ। ਆਮ ਆਦਮੀ ਪਾਰਟੀ ਦਾ ਪੱਪੀ ਭਾਜੀ ਦੀ ਪੂਰੀ ਜਿੱਤ ਨੂੰ ਪੂਰੀ ਬਣਾਉਣ ਵਾਸਤੇ ਇਹ ਪ੍ਰੋਗਰਾਮ ਯਕੀਨੀ ਬਣਾਉਣ ਵਾਸਤੇ ਪ੍ਰੋਗਰਾਮ ਰੱਖਿਆ ਗਿਆ ਤੇ ਵੱਧ ਤੋਂ ਵੱਧ ਪੂਰੇ ਏਰੀਏ ਦੇ ਵਿੱਚ ਵਾਰਡ ਨੰਬਰ ਅਠਾਈ ਚੋਂ ਮਹਿਲਾਵਾਂ ਦਾ, ਬੱਚਿਆਂ ਦਾ ਅਤੇ ਯੂਥ ਦਾ ਅਤੇ ਲੋਕਾਂ ਦਾ ਸਾਰਿਆਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ। ਅਤੇ ਛੋਟੀ ਜਿਹੀ ਮੀਟਿੰਗ ਅੱਜ ਹੀ ਅ, ਗਰੇਵਾਲ ਭੋਲਾ ਜੀ ਵੱਲੋਂ, ਐਮਐਲਏ ਸਾਡੇ ਜਿਹੜੇ ਨੇ ਏਰੀਏ ਦੇ, ਇਹਨਾਂ ਵੱਲੋਂ ਅੱਜ ਹੀ ਮੈਸੇਜ ਲੱਗਿਆ ਸੀਗਾ ਵੀ ਮੀਟਿੰਗ ਦੇ ਵਿੱਚ ਕਾਫੀ ਦੇਰ ਤੋਂ ਟਾਈਮ ਲੈ ਰਹੇ ਸੀਗੇ ਤੇ ਛੋਟੇ ਜਿਹੀ ਟਾਈਮ ਦੇ ਵਿੱਚ ਇੱਕ ਮੈਸੇਜ ਲੱਗਿਆ ਮੋਤੀ ਨਗਰ ਦੇ ਵਿੱਚ, ਹੀਰਾ ਨਗਰ ਵਿੱਚ, ਕੀਰਤੀ ਨਗਰ ਦੇ ਵਿੱਚ ਤੇ ਬਹੁਤ ਹੀ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਲਿੱਤਾ ਅਤੇ ਪੂਰੇ ਹੀ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਪੂਰਾ ਹੀ ਇਹਨਾਂ ਨੇ ਯਕੀਨੀ ਬਣਾਇਆ।
ਇਹ ਛੋਟੀ ਮੀਟਿੰਗ ਰੈਲੀ ਬਣ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਛੋਟੀ ਰੈਲੀ ਬਸ ਇਹ ਹੈ ਵੀ ਜਿੱਦਾਂ ਹੁਣ ਮੰਨ ਲਓ ਛੋਟੀ ਮੀਟਿੰਗ ਇੱਕ ਸੱਦੀ ਸੀਗੀ, ਬਹੁਤ ਵੱਡੀ ਰੈਲੀ ਦਾ ਰੂਪ ਧਾਰਨ ਕਰ ਲਿਆ।
ਛੋਟੀ ਮੀਟਿੰਗ।
ਮਹਿਲਾਵਾਂ ਵੀ ਬਹੁਤ ਵੱਧ ਚੜ੍ਹ ਕੇ ਆਈਆਂ ਕਿਉਂਕਿ ਲੋਕੀ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਜਿੱਦਾਂ ਛੇ ਸੌ ਯੂਨਿਟ ਫ੍ਰੀ ਆ ਰਹੇ ਨੇ, ਕਿਸੇ ਨੂੰ ਚ- ਬਿਜਲੀ ਦਾ ਬਿੱਲ ਨਹੀਂ ਆ ਰਿਹਾ ਹੈਗਾ, ਪੜ੍ਹਾਈ ਵਾਸਤੇ ਐਮੀਨੈਂਸ ਸਕੂਲ ਖੁੱਲ੍ਹ ਗਏ ਨੇ, ਕਾਲਜ ਖੁੱਲ੍ਹ ਗਏ ਨੇ, ਗੌਰਮੈਂਟ ਸਾਰੇ ਹਲਕਾ ਈਸਟ ਦੇ ਵਿੱਚ ਹੋਏ ਨੇ। ਇਹ ਸਾਰੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੇ ਸਦਕੇ ਸਾਰੇ ਹੋਏ ਨੇ ਪ੍ਰੋਗਰਾਮ। ਜਿੱਦਾਂ ਸੈਕਟਰ ਉਨਤਾਲੀ ਦੇ ਵਿੱਚ ਮੈਂ ਦੱਸਿਆ ਸੀਗਾ ਵੀ ਆਪਾਂ ਨੂੰ ਉੱਥੇ ਲਾਈਟ ਦੇ ਜਿਹੜੀ ਵੋਲਟੇਜ ਸੀਗੀ ਉਹ ਘੱਟ ਹੋਣ ਕਰਕੇ ਜਿਵੇਂ ਗਰਮੀਆਂ ਦੇ ਵਿੱਚ ਏਸੀ ਚੱਲਦੇ ਸੀਗੇ ਸੈਕਟਰ ਉਨਤਾਲੀ 'ਚ ਤੇ ਵੋਲਟੇਜ ਅਪ ਡਾਊਨ ਹੋ ਜਾਂਦੇ ਸੀਗੇ। ਅਸੀਂ ਜਦੋਂ ਦੇ ਐਮਐਲਏ ਬਣੇ ਨੇ, ਇੰਨੇ ਮਤਲਬ ਕਿ ਇਹਨਾਂ ਦਾ ਕੰਮ ਦੇ ਪ੍ਰਤੀ ਇੰਨਾ ਧਿਆਨ ਆ, ਅਸੀਂ ਇਹਨਾਂ ਨੂੰ ਇੱਕ ਟਰਾਂਸਫਾਰਮਰ ਲਵਾਉਣ ਵਾਸਤੇ ਕਿਹਾ ਸੀਗਾ, ਇੱਕ ਪਹਿਲਾਂ ਸੀਗਾ, ਇਹਨਾਂ ਨੇ ਸਗੋਂ ਕਿ ਤਿੰਨ ਟਰਾਂਸਫਾਰਮਰ ਲਗਾ ਦਿੱਤੇ, ਹੁਣ ਖਤਮ ਕਰਤੀ ਇਹਨਾਂ ਨੇ ਏਰੀਆ ਦੇ ਵਿੱਚ। ਇੱਦਾਂ ਹੀ ਸੀਵਰੇਜ ਦੀ ਪ੍ਰੋਬਲਮ ਆ ਜਿਹੜੀ ਆਪਣੇ ਚੱਲਦੀ ਆ ਰਹੀ ਸੀ ਦਸ ਸਾਲ ਤੋਂ, ਐਵਰੇਜ ਸਕੂਲ ਦੇ ਬਾਹਰ ਢੱਕਣ ਚੱਕਿਆ ਜਾਂਦਾ ਸੀਗਾ, ਉਹ ਵੀ ਇਹਨਾਂ ਨੇ ਢੱਕਣ ਬਿਲ ਇੱਦਾਂ ਦੀ ਸਫਾਈ ਕਰਾਈ ਆ ਜੋ ਸਾਡੀ ਨਿਗਾਹ ਦੇ ਵਿੱਚ ਨਹੀਂ ਵੀ ਹੈਗਾ। ਲੋਕੀ ਸਾਨੂੰ ਜਿਵੇਂ ਜਾਗਰਤ ਕਰਾਉਣਗੇ ਵੀ ਆਹ ਸਾਡਾ ਕੰਮ ਨਹੀਂ ਹੈਗਾ, ਉਹ ਐਮਪੀ ਬਣਨ ਤੋਂ ਬਾਅਦ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਜਦੋਂ ਵੀ ਐਮਪੀ ਬਣ ਗਏ, ਮਹੀਨੇ ਬਾਅਦ ਸਾਰੇ ਕੰਮ ਕੀਤੇ ਜਾਣਗੇ।